The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।
ਛੇ ਦਸੰਬਰ ਵੀਹ ਸੌ ਚੌਵੀ ਦਿਨ ਸ਼ੁੱਕਰਵਾਰ, ਮੱਘਰ ਮਹੀਨੇ ਦੀ ਤੇਈ ਤਰੀਕ ਹੈ ਜੀ। ਸੈਮਿਆਮੂ ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲ ਹੀ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ ਫਾਈਬਰ ਟੈਕ ਡਿਸਟ੍ਰੀਬਿਊਟਰਸ, ਜੋ ਕਿ ਗ੍ਰੇਟਰ ਵੈਨਕੂਵਰ 'ਚ ਤਿੰਨ ਲੋਕੇਸ਼ਨਾਂ ਤੋਂ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜਿਹੜੇ ਪੈਟਰਿਕ ਬਰਾਊਨ ਨੇ, ਬਰੈਂਪਟਨ ਦੇ ਮੇਅਰ ਆ, ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ ਵਿੱਚ ਉਮੀਦਵਾਰ ਸੀ, ਉਹਨਾਂ ਨੇ ਭਾਰਤੀ ਦਖਲਅੰਦਾਜ਼ੀ ਬਾਰੇ ਕੁਝ ਅਹਿਮ ਖੁਲਾਸੇ ਕੀਤੇ ਆ ਤੇ ਨਾਲੇ ਗੱਲਬਾਤ ਕਰਾਂਗੇ ਅੰਟਾਰੀਓ ਤੋਂ ਮੈਂਬਰ ਪਾਰਲੀਮੈਂਟ ਚੰਦਰਾ ਆਰਿਆ ਦੀ, ਜਿਹਨੇ ਲੋਕ ਸਭਾ ਵਿੱਚ ਲਿਆਂਦਾ ਗਿਆ ਇੱਕ ਜਿਹੜਾ ਮਤਾ ਸੀਗਾ ਜੋ ਕਿ ਚੁਰਾਸੀ ਦੀ ਸਿੱਖ ਨਸਲਕੁਸ਼ੀ ਬਾਰੇ ਸੀ, ਸਰਬਸੰਮਤੀ ਦੇ ਨਾਲ ਮਤਾ ਪਾਸ ਹੋਣਾ ਸੀ, ਉਹਦੇ ਰਾਹ ਵਿੱਚ ਨਾਂਹ 'ਚ ਵੋਟ ਪਾ ਕੇ ਅੜਿੱਕਾ ਡਾਹ ਦਿੱਤਾ ਹੈ ਜੀ। ਸਰੀ ਦੇ ਵਿੱਚ ਨਵੇਂ ਸ਼ਮਸ਼ਾਨ ਘਾਟ ਦੀ ਉਸਾਰੀ ਵਿੱਚ ਕੀ ਅੜਿੱਕੇ ਪੈ ਰਹੇ ਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਨਾਲੇ ਗੱਲਬਾਤ ਕਰਾਂਗੇ Canada ਦੇ ਵਿੱਚ ਪੰਜਾਬੀਆਂ ਦੀਆਂ ਹੋ ਰਹੀਆਂ ਮੌਤਾਂ ਦੀ, ਪਹਿਲਾਂ ਸਾਰਨੀਆਂ ਦੇ ਵਿੱਚ, ਉਸ ਤੋਂ ਬਾਅਦ ਬਰੈਂਪਟਨ ਦੇ ਵਿੱਚ ਤੇ ਅੱਜ ਐਡਮਿੰਟਨ ਦੇ ਵਿੱਚ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ ਗਿਆ ਆ। ਸੋ ਵੇਰਵੇ ਤੁਹਾਡੇ ਨਾਲ ਸਾਂਝੇ ਕਰਾਂਗੇ। ਇੰਗਲੈਂਡ ਦੇ ਰਾਜੇ ਨੇ ਲਾਰਡ ਰਮੀ ਰੇਂਜਰ ਤੋਂ ਇੱਕ ਅਹਿਮ ਸਨਮਾਨ ਜਿਹੜਾ ਦਿੱਤਾ ਹੋਇਆ ਸੀ ਉਹ ਵਾਪਸ ਲੈ ਲਿਆ, ਕਾਰਨ ਕੀ ਹੋਏ ਆ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਮੁੰਬਈ 'ਚ ਇੱਕ ਸਿੱਖ ਪ੍ਰਚਾਰਕ ਤੇ ਹਮਲਾ ਹੋਇਆ ਤੇ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਤੇ ਹਰਿਆਣਾ ਪੁਲਿਸ ਨੇ ਹਮਲਾ ਕੀਤਾ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਆ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਤਿੰਨ ਨੌਂ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦਾ ਮੁੱਦਾ ਪੂਰਾ ਗਰਮਾਇਆ ਹੋਇਆ। ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਆਰਸੀਐਮਪੀ ਅਤੇ ਹੋਰ ਸੁਰੱਖਿਆ ਏਜੰਸੀਆਂ ਵਾਰ-ਵਾਰ ਇਹਦੀ ਗੱਲ ਕਰ ਚੁੱਕੀਆਂ ਤੇ ਇਹ ਫੋਰਨ ਇੰਟਰਫੇਰੈਂਸ ਜਿਹੜੀ ਆ, ਵਿਦੇਸ਼ੀ ਦਖਲਅੰਦਾਜ਼ੀ ਆ, ਕੰਜ਼ਰਵੇਟਿਵ ਪਾਰਟੀ ਦੇ ਵਿੱਚ ਵੀ ਹੋਈ ਆ, ਲੀਡਰਸ਼ਿਪ ਰੇਸ ਵਿੱਚ ਵੀ ਹੋਈ ਆ। ਇਹਦੀ ਚਰਚਾ ਪਾਰਲੀਮੈਂਟ ਦੇ ਗਲਿਆਰਿਆਂ ਤੋਂ ਲੈ ਕੇ ਮੀਡੀਆ ਦੇ ਦਫ਼ਤਰਾਂ ਵਿੱਚ ਚੱਲਦੀ ਰਹਿੰਦੀ ਆ। ਪਰ ਅੱਜ ਇਸ ਗੱਲ ਦੇ ਸਬੂਤ ਉਦੋਂ ਸਾਹਮਣੇ ਆਏ ਜਦੋਂ ਬਰੈਂਪਟਨ ਦੇ ਮੌਜੂਦਾ ਮੇਅਰ ਪੈਟਰਿਕ ਬਰਾਊਨ, ਜੋ ਕਿ ਅੰਟਾਰੀਓ ਦੀ ਪ੍ਰੋਵਿੰਸ਼ੀਅਲ ਕੰਜ਼ਰਵੇਟਿਵ ਪਾਰਟੀ ਦੇ ਪ੍ਰਧਾਨ ਵੀ ਰਹੇ ਆ ਤੇ ਉਹਨਾਂ ਨੇ ਕੰਜ਼ਰਵੇਟਿਵ ਪਾਰਟੀ ਦੇ ਲੀਡਰਸ਼ਿਪ ਵਾਸਤੇ ਚੋਣ ਵੀ ਲੜੀ ਸੀ, ਜਿਹਦੇ ਵਿੱਚ ਉਹ ਪੀਅਰ ਪੋਲੀਐਵ ਤੋਂ ਹਾਰ ਗਏ ਸੀ। ਉਹਨਾਂ ਨੇ ਪਾਰਲੀਮੈਂਟ ਦੀ ਇੱਕ ਸਟੈਂਡਿੰਗ ਕਮੇਟੀ, ਜਿਹੜੀ ਕਿ ਪਬਲਿਕ ਸੇਫਟੀ ਅਤੇ ਨੈਸ਼ਨਲ ਸਿਕਿਉਰਿਟੀ ਬਾਰੇ ਆ, ਆਪਣੇ ਉਹਦੇ ਅੱਗੇ ਬਿਆਨ ਦਰਜ ਕਰਵਾਏ ਅਤੇ ਇਹਨਾਂ ਬਿਆਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਕੰਜ਼ਰਵੇਟਿਵ ਲੀਡਰਸ਼ਿਪ ਰੇਸ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਹੋਈ ਆ। ਸੋ ਆਪਾਂ ਇਹ ਦੇਖ ਰਹੇ ਹਾਂ ਕਿ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਮੌਜੂਦਾ ਲੀਡਰ ਪੀਅਰ ਪੋਲੀਐਵ ਆ, ਉਹ ਜਿਹੜੀ ਖੁਫੀਆ ਜਾਣਕਾਰੀ ਲੈਣ ਵਾਸਤੇ ਡਿਸਕਲੋਜ਼ਰ ਸਾਈਨ ਕਰਨੇ ਆ, ਉਹ ਵੀ ਸਾਈਨ ਨਹੀਂ ਕਰ ਰਹੇ ਤੇ ਜਿਹੜੇ ਲਿਬਰਲ ਪਾਰਟੀ ਜਾਂ ਐਨਡੀਪੀ ਪਾਰਟੀ ਦੇ ਆਗੂ ਆ, ਉਹਨਾਂ ਦੇ ਉੱਤੇ ਵਾਰ-ਵਾਰ ਦੋਸ਼ ਲਾ ਰਹੇ ਆ ਇਹ ਕੁਛ ਨਾ ਕੁਛ ਦਾਲ ਚ ਕਾਲਾ ਆ, ਜਿਹਦੇ ਕਰਕੇ ਤੁਸੀਂ ਇਹ ਡਿਸਕਲੋਜ਼ਰ ਸਾਈਨ ਕਰਕੇ ਜਿਹੜੀ ਖੁਫੀਆ ਜਾਣਕਾਰੀ ਦੇਖ ਨਹੀਂ ਰਹੇ। ਸੋ ਕੁੱਲ ਮਿਲਾ ਕੇ ਦੋਸ਼ ਇਹੋ ਜਿਹੇ ਵੀ ਲਾਏ ਜਾ ਰਹੇ ਆ ਕਿ ਕੁਝ ਐਮਪੀ ਜਿਹੜੇ ਕਿ ਅੱਡ ਅੱਡ ਪਾਰਟੀਆਂ ਦੇ ਨਾਲ ਸੰਬੰਧਿਤ ਆ, ਉਹ ਭਾਰਤੀ ਖੇਮੇ ਵਿੱਚ ਸੀਗੇ, ਭਾਰਤੀ ਵਿਦੇਸ਼ੀ ਦਖਲਅੰਦਾਜ਼ੀ ਦਾ ਹਿੱਸਾ ਆ, ਜਿਹਦੀ ਜਾਣਕਾਰੀ ਹੁਣ ਹੌਲੀ-ਹੌਲੀ ਕਰਕੇ ਬਾਹਰ ਆਉਣ ਲੱਗੀ ਆ। ਪੈਟਰਿਕ ਬਰਾਊਨ ਨੇ ਪਾਰਲੀਮੈਂਟੇਰੀਅਨਸ ਦੀ ਸਟੈਂਡਿੰਗ ਕਮੇਟੀ ਅੱਗੇ ਬਿਆਨ ਦਿੰਦਿਆਂ ਦੱਸਿਆ, ਉਹ ਕਹਿੰਦੇ ਵੀ ਮੈਂ ਉਦੋਂ ਹੀ ਭਾਰਤ ਦੀਆਂ ਅੱਖਾਂ ਦੇ ਵਿੱਚ ਰੜਕਣ ਲੱਗਾ ਸੀਗਾ ਜਦੋਂ ਮੈਂ ਅੰਟਾਰੀਓ ਦੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ ਦੇ ਪ੍ਰਧਾਨ ਹੁੰਦਿਆਂ ਅਸੈਂਬਲੀ ਦੇ ਵਿੱਚ ਉੱਨੀ ਸੌ ਚੁਰਾਸੀ ਦੀ ਨਸਲਕੁਸ਼ੀ ਦਾ ਮਤਾ ਪਾਸ ਕਰਾ ਦਿੱਤਾ ਸੀ। ਉਹ ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਕਈ ਤਰ੍ਹਾਂ ਦੇ ਸੁਨੇਹੇ ਆਏ ਭਾਰਤੀ ਕੌਂਸਲਰ ਜਨਰਲ ਵੱਲੋਂ, Canada ਇੰਡੀਆ ਫਾਊਂਡੇਸ਼ਨ, ਜਿਹੜੀ ਕਿ ਵੈਸੇ ਤਾਂ ਕਿਹਾ ਜਾਂਦਾ ਜੀ ਇੱਕ ਵਪਾਰੀਆਂ ਦੀ ਸੰਸਥਾ ਆ, ਪਰ ਪੈਟਰਿਕ ਬਰਾਊਨ ਨੇ ਇਹ ਵੀ ਖੁਲਾਸਾ ਕਰਤਾ ਕਿ ਉਹਨਾਂ ਦੇ ਵੱਲੋਂ ਵੀ ਜਿਹੜਾ ਆ ਨਾਰਾਜ਼ਗੀ ਮੇਰੇ ਨਾਲ ਜ਼ਾਹਰ ਕੀਤੀ ਗਈ ਵੀ ਤੂੰ ਆਹ ਕੀ ਕੰਮ ਕਰਨ ਲੱਗਾ ਆ, ਸਿੱਖ ਨਸਲਕੁਸ਼ੀ ਨੂੰ ਓਂਟਾਰੀਓ ਦੀ ਵਿਧਾਨ ਸਭਾ ਦੇ ਵਿੱਚ ਕਿਉਂ ਮਾਨਤਾ ਦਵਾਈ ਹੈ। ਬਰਾਊਨ ਨੇ ਦੱਸਿਆ ਕਿ ਮੇਰੇ ਨਾਲ ਸਿੱਧਾ ਸੰਪਰਕ ਨਹੀਂ ਕੀਤਾ ਗਿਆ, ਪਰ ਜਿਹੜੇ ਮੇਰੇ ਕਲੀਗ ਸੀਗੇ ਅਤੇ ਮੈਨੂੰ ਕਈ ਹੋਰ ਤਰ੍ਹਾਂ ਸਮਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਵੀ ਇਹ ਤੂੰ ਚੰਗਾ ਨਹੀਂ ਕੀਤਾ। ਸੋ ਉਸ ਤੋਂ ਬਾਅਦ ਦੇ ਵਿੱਚ ਉਹ ਕਹਿੰਦੇ ਵੀ ਜਿਹੜੀ ਮੇਰੀ ਕੈਂਪੇਨ ਚੱਲ ਰਹੀ ਸੀ ਲੀਡਰਸ਼ਿਪ ਰੇਸ ਦੀ ਕੰਜ਼ਰਵੇਟਿਵ ਪਾਰਟੀ ਦੇ ਵਾਸਤੇ, ਉਹਦੇ ਵਿੱਚ ਮੈਂ ਅਕਸਰ ਸਿੱਖ ਨੇਸ਼ਨ ਲਫ਼ਜ਼ ਵਰਤਦਾ ਸੀਗਾ। ਕਹਿੰਦੇ ਮੈਨੂੰ ਇਤਰਾਜ਼ ਕਰਕੇ ਇਹ ਲਫ਼ਜ਼ ਵਰਤਣ ਤੋਂ ਰੋਕਿਆ ਗਿਆ। ਮੇਰੀ ਜਿਹੜੀ ਕੈਂਪੇਨ ਦੀ ਕੋ ਚੇਅਰ ਆ ਉਹਦੇ ਨਾਲ ਕੰਟੈਕਟ ਕੀਤਾ ਗਿਆ ਭਾਰਤੀ ਕੌਂਸਲ ਜਨਰਲ ਵੱਲੋਂ ਵੀਹ ਸੌ ਬਾਈ ਦੇ ਵਿੱਚ, ਤੇ ਉਹਨੂੰ ਕਿਹਾ ਗਿਆ ਕਿ ਆਪਣੀ ਸ਼ਬਦਾਵਲੀ ਵਰਤ ਜਿਹੜੀ ਆ ਵਰਤਦਾ ਆ ਉਹਦਾ ਖਿਆਲ ਰੱਖਿਆ ਜਾਵੇ, ਇਹਨੂੰ ਬਦਲ ਕੇ ਵਰਤੇ। ਉਹ ਕਹਿੰਦੇ ਵੀ ਮੇਰੇ ਤੇ ਬਹੁਤ ਪ੍ਰੈਸ਼ਰ ਸੀਗਾ, ਮੈਂ ਸਿੱਖ ਨੇਸ਼ਨ ਦੀ ਥਾਂ ਤੇ ਅੰਗਰੇਜ਼ੀ ਦੇ ਵਿੱਚ ਵੀ ਸਿੱਖ ਕੌਮ ਕਹਿਣਾ ਸ਼ੁਰੂ ਕਰਤਾ। ਹਾਲਾਂਕਿ ਸਿੱਖ ਕੌਮ ਦਾ ਮਤਲਬ ਵੀ ਉਹੀ ਨਿਕਲਦਾ ਆ, ਪਰ ਭਾਰਤੀ ਕੌਂਸਲਖਾਨੇ ਨੂੰ, ਭਾਰਤੀ ਹਾਕਮਾਂ ਨੂੰ ਇਸ ਗੱਲ ਦੇ ਉੱਤੇ ਇਤਰਾਜ਼ ਆ ਕਿ ਸਿੱਖ ਆਪਣਾ ਨੇਸ਼ਨਹੁੱਡ ਕਿਉਂ ਨਹੀਂ ਭੁੱਲਦੇ ਹੈਗੇ, ਜਿਹੜਾ ਇੱਕ ਕੌਮ ਹੋਣ ਦਾ ਰੁਤਬਾ ਆ, ਇੱਕ ਰਾਜ ਕੀਤਾ ਆ ਉਹਨਾਂ ਨੇ, ਉਹ ਭੁਲਾਉਣਾ ਚਾਹੁੰਦੇ ਆ। ਸੋ ਇਹ ਲਫ਼ਜ਼ ਵੀ ਉਹਨਾਂ ਨੂੰ ਤਕਲੀਫ ਦਿੰਦੇ ਆ। ਤੇ ਜਦੋਂ ਕੋਈ ਵੈਸਟਰਨ ਲੀਡਰਸ਼ਿਪ ਦੇ ਵਿੱਚੋਂ ਕੋਈ ਬੰਦਾ ਸਿੱਖ ਨੇਸ਼ਨ ਦੀ ਗੱਲ ਕਰਦਾ ਤਾਂ ਉਹਦੇ ਤੇ ਇਤਰਾਜ਼ ਕਰਦੇ ਆ। ਸੋ ਪੈਟਰਿਕ ਬਰਾਊਨ ਕਹਿੰਦੇ ਵੀ ਮੇਰੇ ਸਿੱਖ ਨੇਸ਼ਨ ਕਹਿਣ ਦੇ ਉੱਤੇ ਇਤਰਾਜ਼ ਕਰਦੇ ਸੀਗੇ, ਜਿਹਦੇ ਕਰਕੇ ਫਿਰ ਮੈਂ ਗਾਹਾਂ ਸਿੱਖ ਕੌਮ ਲਫ਼ਜ਼ ਵਰਤਣ ਲੱਗਾ ਆ। ਸੋ ਉਹਨਾਂ ਨੇ ਬਹੁਤ ਸਾਰੇ ਹੋਰ ਖੁਲਾਸੇ ਵੀ ਜਿਹੜੇ ਇਸ ਮਸਲੇ ਦੇ ਵਿੱਚ ਕੀਤੇ ਆ, ਤੇ ਉਹਨਾਂ ਨੇ ਇਹ ਵੀ ਖੁਲਾਸਾ ਕੀਤਾ ਕਿ ਜਦੋਂ ਦੀਪ ਸਿੱਧੂ, ਜਿਹੜੇ ਕਿ ਕਿਸਾਨ ਮੋਰਚੇ ਵਿੱਚੋਂ ਉੱਭਰੇ ਇੱਕ ਪੰਥਕ ਨੌਜਵਾਨ ਸੀਗੇ, ਜਿਹਨੂੰ ਕਿ ਭੇਦ ਭਰੇ ਹਾਲਾਤ ਵਿੱਚ ਇੱਕ ਸੜਕ ਹਾਦਸਾ ਦਿਖਾ ਕੇ ਭਾਰਤੀ ਹਾਕਮਾਂ ਵੱਲੋਂ ਕਤਲ ਕਰ ਦਿੱਤਾ ਗਿਆ, ਉਹ ਕਹਿੰਦੇ ਵੀ ਉਹਦੇ ਵਾਸਤੇ ਇੱਕ ਵਿਜਲ ਰੱਖਿਆ ਹੋਇਆ ਸੀਗਾ, ਕੈਂਡਲ ਲਾਈਟ ਵਿਜਲ, ਮੈਂ ਉਹਦੇ ਉੱਤੇ ਚੱਲ ਗਿਆ ਤੇ ਫਿਰ ਮੈਨੂੰ ਸਬਕ ਸਿਖਾਉਣ ਵਾਸਤੇ ਅਗਲੇ ਸਾਲ ਜਿਹੜੀ ਭਾਰਤ ਦਾ ਗਣਤੰਤਰ ਦਿਵਸ ਮਨਾਇਆ ਜਾਂਦਾ, ਰਿਪਬਲਿਕ ਡੇ ਮਨਾਇਆ ਜਾਂਦਾ, ਉਹਦੇ ਵਿੱਚ ਸ਼ਾਮਲ ਹੋਣ ਲਈ ਸੱਦਾ ਪੱਤਰ ਨਹੀਂ ਭੇਜਿਆ ਗਿਆ। ਸੋ ਮਤਲਬ ਕੀ ਹੈ ਕਿ ਜੇਕਰ ਤੁਸੀਂ ਸਿੱਖਾਂ ਵਾਲੇ ਪਾਸੇ ਖੜੋਗੇ, ਸਿੱਖਾਂ ਦੀ ਗੱਲ ਕਰੋਗੇ, ਉਹ ਸ਼ਬਦਾਵਲੀ ਵਰਤੋਗੇ ਜਿਹੜੀ ਸਿੱਖਾਂ ਵਾਸਤੇ ਸਹੀ ਆ, ਤਾਂ ਫਿਰ ਤੁਹਾਨੂੰ ਜਿਹੜਾ ਹੈ ਜੀ ਉਹ ਤੰਗ ਪਰੇਸ਼ਾਨ ਕੀਤਾ ਜਾਊਗਾ ਭਾਰਤੀ ਹਾਕਮਾਂ ਵੱਲੋਂ, ਉਹਨਾਂ ਦੇ ਦੁਮ ਛੱਲਿਆਂ ਵੱਲੋਂ, ਉਹਨਾਂ ਵੱਲੋਂ ਬਣਾਈਆਂ ਗਈਆਂ ਵਪਾਰਕ ਸੰਸਥਾਵਾਂ ਵੱਲੋਂ, ਤੇ ਇੱਥੋਂ ਤੱਕ ਕਿ ਭਾਰਤੀ ਦੂਤਾਵਾਸ ਦੇ ਅਧਿਕਾਰੀਆਂ ਵੱਲੋਂ। ਸੋ ਇਹ ਗੱਲ ਹੁਣ ਖੁੱਲ੍ਹ ਕੇ ਬਾਹਰ ਆ ਗਈ ਆ। ਸੋ ਹੁਣ ਜਿਹੜੀ ਗੱਲ ਕਹੀ ਜਾਂਦੀ ਸੀ ਕਿ ਵਿਦੇਸ਼ੀ ਦਖਲਅੰਦਾਜ਼ੀ ਕਿੱਦਾਂ ਹੋ ਰਹੀ ਆ, ਕਿਹਨੇ ਕੀਤੀ ਆ, ਉਹ ਸਾਰਾ ਚਿੱਠਾ ਪੈਟਰਿਕ ਬਰਾਊਨ ਨੇ ਅੱਜ ਸਟੈਂਡਿੰਗ ਕਮੇਟੀ ਦੇ ਮੂਹਰੇ ਖੋਲ੍ਹ ਕੇ ਰੱਖ ਦਿੱਤਾ ਆ ਕਿ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਸਿੱਖਾਂ ਦੀ ਗੱਲ Canada ਵਿੱਚ ਕਰੋਗੇ, ਤਾਮਿਲਾਂ ਦੀ ਗੱਲ Canada ਵਿੱਚ ਕਰੋਗੇ ਜਾਂ ਹੋਰ ਘੱਟ ਗਿਣਤੀਆਂ ਦੀ ਗੱਲ Canada ਵਿੱਚ ਕਰੋਗੇ, ਤਾਂ ਭਾਰਤੀ ਹਾਕਮ ਜਿਹੜੇ ਆ ਤੌਰ ਤਰੀਕੇ ਵਰਤ ਕੇ ਤੁਹਾਨੂੰ ਤੰਗ ਪਰੇਸ਼ਾਨ ਕਰਨਾ ਜਾਰੀ ਰੱਖਣਗੇ ਅਤੇ ਤੁਹਾਨੂੰ ਲੀਡਰਸ਼ਿਪ ਰੇਸ ਵਿੱਚੋਂ ਹਰਾਉਣ ਵਾਸਤੇ ਪੂਰਾ ਜ਼ੋਰ ਲਾਉਣਗੇ। ਸੋ ਇਹ ਹੋਰ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਹਜੇ ਸਾਹਮਣੇ ਆਉਣੀਆਂ ਕਿ ਕਿ ਕਿਸ ਤਰੀਕੇ ਦੇ ਨਾਲ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਰੇਸ ਵਿੱਚ ਭਾਰਤ ਨੇ ਦਖਲਅੰਦਾਜ਼ੀ ਕੀਤੀ ਹੈ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰਾਂਗੇ ਲਿਬਰਲ ਪਾਰਟੀ ਦੇ ਇੱਕ ਐਮਪੀ ਚੰਦਰਾ ਆਰਿਆ ਦੀ। ਅੱਜ ਕੀ ਹੋਇਆ ਕਿ ਸਰੀ ਨਿਊਟਨ ਤੋਂ ਜਿਹੜੇ ਐਮਪੀ ਸੁੱਖ ਧਾਲੀਵਾਲ ਆ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਇੱਕ ਸਰਬਸੰਮਤੀ ਦੇ ਨਾਲ ਮਤਾ ਪਾਸ ਹੋਣ ਵਾਲਾ ਲਿਆਂਦਾ ਕਿ ਪਾਰਲੀਮੈਂਟ ਜਿਹੜੀ ਕੈਨੇਡੀਅਨ ਆ, ਇਹ ਸਰਬਸੰਮਤੀ ਦੇ ਨਾਲ ਸਿੱਖ ਨਸਲਕੁਸ਼ੀ ਨੂੰ ਮਾਨਤਾ ਦੇਵੇ। ਪਰ ਜਦੋਂ ਹੀ ਜਿਹੜੇ ਆਰੀਆ ਚੰਦਰਾ ਇੱਕ ਅੰਟਾਰੀਓ ਤੋਂ ਐਮਪੀ ਆ ਲਿਬਰਲ ਪਾਰਟੀ ਦੇ, ਉਹਨਾਂ ਨੇ ਨਾ ਨਾ ਕਹਿ ਕੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਮਤਾ ਸਰਬਸੰਮਤੀ ਦੇ ਨਾਲ ਪਾਸ ਹੋਣ ਲਈ ਲਿਆਂਦਾ ਗਿਆ ਸੀ। ਸੋ ਜੇਕਰ ਇੱਕ ਵੀ ਐਮਪੀ ਇਹਦਾ ਵਿਰੋਧ ਕਰਦਾ ਹੈ ਤਾਂ ਮਤਾ ਪਾਸ ਨਹੀਂ ਹੋ ਸਕਦਾ ਸੀ। ਸੋ ਜੇਕਰ ਇਹ ਮਤਾ ਵੈਸੇ ਰੈਗੂਲਰ ਮਤਾ ਲਿਆਂਦਾ ਗਿਆ ਹੁੰਦਾ, ਵੋਟਾਂ ਪਵਾਈਆਂ ਜਾਂਦੀਆਂ, ਮੈਜੋਰਟੀ ਜਿਹੜੇ ਆ ਲੋਕ ਐਮਪੀ ਆ ਉਹ ਵੋਟਾਂ ਉੱਧਰ ਪਾ ਦਿੰਦੇ ਤਾਂ ਮਤਾ ਪਾਸ ਹੋ ਸਕਦਾ ਸੀ, ਕਿਉਂਕਿ ਮਤੇ ਦੀ ਰੂਪਰੇਖਾ ਇਸ ਤਰੀਕੇ ਸੀਗੀ ਕਿ ਸਰਬਸੰਮਤੀ ਦੇ ਨਾਲ ਪਾਸ ਕਰਾਉਣਾ ਆ। ਸੋ ਇੱਕ ਐਮਪੀ ਵੱਲੋਂ ਜਿਹੜਾ ਇਹ ਨਾ ਕਰਨ ਦੇ ਕਰਕੇ ਮਤਾ ਪਾਸ ਨਹੀਂ ਹੋਇਆ। ਤੇ ਉਸ ਤੋਂ ਬਾਅਦ ਦੇ ਵਿੱਚ ਚੰਦਰਾ ਆਰਿਆ ਨੇ ਆਪਣੇ ਜਿਹੜਾ ਟਵਿੱਟਰ ਹੈਂਡਲ ਆ ਉਹਦੇ ਤੇ ਬਕਾਇਦਾ ਇਹਦੀ ਜ਼ਿੰਮੇਵਾਰੀ ਲਈ ਆ ਤੇ ਇਹ ਕਿਹਾ ਕਿ ਮੈਂ ਇਹ ਮਤਾ ਪਾਸ ਨਹੀਂ ਹੋਣ ਦਿੱਤਾ, ਪਰ ਮੈਂ ਮੈਂ ਇਸ ਮਤੇ ਨੂੰ ਬਹੁਤਾ ਚਿਰ ਰੋਕ ਕੇ ਨਹੀਂ ਰੱਖ ਸਕਦਾ, ਇੱਕ ਦਿਨ ਇਹਨਾਂ ਨੇ ਪਾਸ ਕਰਾ ਜਾਣਾ ਆ। Canada ਦੇ ਹਿੰਦੂਆਂ ਨੂੰ ਜਾਗਣ ਦੀ ਲੋੜ ਆ, Canada ਦੇ ਹਿੰਦੂਆਂ ਨੂੰ ਆਪਣੇ ਐਮਪੀਆਂ ਤੱਕ ਸੰਪਰਕ ਕਰਨ ਦੀ ਲੋੜ ਆ ਵੀ ਉਹ ਕਿਸੇ ਵੀ ਤਰੀਕੇ ਇਹ ਮਤਾ ਪਾਸ ਨਾ ਹੋਣ ਦੇਣ। ਸੋ ਦੇਖੋ ਗੱਲ ਵੀ ਸਿੱਖ ਨਸਲਕੁਸ਼ੀ ਜਿਹੜੀ ਆ ਭਾਰਤੀ ਸਟੇਟ ਨੇ ਕੀਤੀ ਆ, Canada ਦੇ ਹਿੰਦੂਆਂ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ। ਬਹੁਤ ਸਾਰੇ ਕੈਨੇਡੀਅਨ ਹਿੰਦੂ ਵੀ ਇਹਨੂੰ ਨਸਲਕੁਸ਼ੀ ਨੂੰ ਨਸਲਕੁਸ਼ੀ ਮੰਨਦੇ ਆ, ਪਰ ਚੰਦਰਾ ਆਰੀਆ ਜਿਹੜਾ ਆ Canada ਦੇ ਵਿੱਚ ਬਹਿ ਕੇ, ਲਿਬਰਲ ਪਾਰਟੀ ਵਿੱਚ ਬਹਿ ਕੇ ਇੱਥੋਂ ਦੇ ਭਾਈਚਾਰਿਆਂ ਵਿੱਚ ਫੁੱਟ ਪਾ ਰਿਹਾ ਆ। ਉਹ ਨਸਲਕੁਸ਼ੀ ਜਿਹਨੂੰ ਕਿ ਭਾਰਤੀ ਆਗੂ ਵੀ ਮੰਨਦੇ ਰਹੇ ਆ। ਮੈਂ ਤੁਹਾਨੂੰ ਸਕਰੀਨ ਤੇ ਦਿਖਾਉਣਾ ਭਾਰਤ ਦੇ ਸਾਬਕਾ ਗ੍ਰਹਿ ਮੰਤਰੀ ਰਾਜਨਾਥ ਸਿੰਘ ਦਾ ਇੱਕ ਟਵੀਟ ਜਿਹੜਾ ਕਿ ਉਹਨਾਂ ਨੇ ਛੱਬੀ ਦਸੰਬਰ ਵੀਹ ਸੌ ਚੌਦਾਂ ਨੂੰ ਕੀਤਾ ਸੀ। ਉਹਦੇ ਵਿੱਚ ਉਹ ਲਿਖ ਰਹੇ ਆ, "The anti Sikh riots of nineteen eighty-four was a genocide." ਸੋ ਖੁਦ ਭਾਜਪਾ ਦੇ ਆਗੂ ਜਿਹੜੇ ਆ ਭਾਰਤ ਵਿੱਚ ਇਸ ਵੇਲੇ ਰਾਜ ਕਰ ਰਹੀ ਪਾਰਟੀ ਆ, ਉਹ ਇਹ ਕਹਿ ਰਹੀ ਆ ਕਿ ਇਹ ਉੱਨੀ ਸੌ ਚੁਰਾਸੀ ਦਾ ਜਿਹੜਾ ਕਤਲੇਆਮ ਸੀ ਇੱਕ ਨਸਲਕੁਸ਼ੀ ਸੀ, ਇੱਕ ਜੈਨੋਸਾਈਡ ਸੀ। ਇਸ ਦੇ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਭਾਰਤੀ ਸੁਪਰੀਮ ਕੋਰਟ ਦਾ ਫੈਸਲਾ ਦਿਖਾਉਣਾ, ਜਿਹਦੇ ਵਿੱਚ ਭਾਰਤੀ ਸੁਪਰੀਮ ਕੋਰਟ ਇੱਕ ਫੈਸਲੇ 'ਚ ਕਹਿ ਰਹੀ ਆ ਕਿ "The large scale rioting, mob violence, arson, plunder, genocide and looting has been duly proved and established." So Bharatiya supreme court ਕਹਿ ਰਹੀ ਆ ਕਿ ਇਸ ਜਿਹੜਾ ਨਵੰਬਰ ਚੁਰਾਸੀ ਦਾ ਕਤਲੇਆਮ ਸੀ, ਇਹ ਜਿਹੜਾ ਰੌਲਾ ਸੀਗਾ, ਇਹ ਇੱਕ ਜੈਨੋਸਾਈਡ ਸੀ। ਸੋ ਭਾਰਤੀ ਸੁਪਰੀਮ ਕੋਰਟ ਇਹਨੂੰ ਨਸਲਕੁਸ਼ੀ ਮੰਨ ਰਹੀ ਆ। ਭਾਰਤ ਦੀ ਸੱਤਾਧਾਰੀ ਭਾਜਪਾ ਜਿਹੜੀ ਪਾਰਟੀ ਆ, ਉਹਦਾ ਵੱਡਾ ਆਗੂ ਰਾਜਨਾਥ ਸਿੰਘ, ਜਿਹੜਾ ਕਿ ਉਸ ਵੇਲੇ ਗ੍ਰਹਿ ਮੰਤਰੀ ਸੀ, ਉਹ ਕਹਿ ਰਿਹਾ ਵੀ ਇਹ ਜੈਨੋਸਾਈਡ ਆ, ਤੇ Canada ਬੈਠਾ ਚੰਦਰਾ ਆਰੀਆ ਇਸ ਗੱਲ ਦੇ ਉੱਤੇ ਤਕਲੀਫ ਮੰਨ ਰਿਹਾ ਕਿ Canada ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸਿੱਖਾਂ ਦੇ ਇਸ ਕਤਲੇਆਮ ਨੂੰ ਨਸਲਕੁਸ਼ੀ ਕਿਉਂ ਕਿਹਾ ਜਾ ਰਿਹਾ। ਸੋ ਇਹ ਤੋਂ ਸਿੱਧਾ ਸਿੱਧ ਹੋ ਰਿਹਾ ਵੀ ਜਿੱਥੇ ਇੱਕ ਪਾਸੇ ਇਹ ਚੰਦਰਾ ਆਰੀਆ Canada ਵਿੱਚ ਬੈਠ ਕੇ ਸਿੱਖਾਂ ਤੇ ਹਿੰਦੂਆਂ 'ਚ ਪਾੜਾ ਵਧਾਉਣਾ ਚਾਹੁੰਦਾ, ਜਦੋਂ ਕਿ ਇਹ ਹਿੰਦੂਆਂ ਸਿੱਖਾਂ ਦਾ ਮਸਲਾ ਨਹੀਂ ਹੈਗਾ, ਇਹ ਭਾਰਤੀ ਸਟੇਟ ਨਾਲ ਸਿੱਖਾਂ ਦਾ ਮਸਲਾ ਆ, ਤੇ ਦੂਜੇ ਪਾਸੇ ਨਾਲ ਦੀ ਨਾਲ ਹੀ ਇਹ ਚੰਦਰਾ ਆਰੀਆ ਜਿਹੜਾ ਆ ਇੱਕ ਤਰੀਕੇ ਦੇ ਨਾਲ ਨਸਲਕੁਸ਼ੀ ਵਾਲੀ ਮਾਨਸਿਕਤਾ ਨੂੰ ਪ੍ਰੋੜਤਾ ਦੇ ਰਿਹਾ ਆ, ਨਸਲਕੁਸ਼ੀ ਵਾਲੀ ਮਾਨਸਿਕਤਾ ਦੀ ਹਮਾਇਤ ਕਰ ਰਿਹਾ ਆ ਤੇ ਸਿੱਖਾਂ ਦੀ ਨਸਲਕੁਸ਼ੀ ਦੀ ਮੰਗ ਨੂੰ ਨਕਾਰ ਕੇ ਇਹ ਕਹਿ ਰਿਹਾ ਕਿ ਮੈਂ ਨਸਲਕੁਸ਼ੀ ਵਾਲਿਆਂ ਦੇ ਨਾਲ ਖੜਾ ਆ। ਸੋ ਇਹਦੇ ਨਾਲ ਲਿਬਰਲ ਪਾਰਟੀ ਨੇ ਕਿਵੇਂ ਨਜਿੱਠਣਾ ਆ, ਇਹ ਹੁਣ ਉਹਨਾਂ ਨੇ ਦੇਖਣਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਸਰੀ ਦੀ। ਸਰੀ ਦੇ ਵਿੱਚ ਜਿਹੜਾ ਸਰੀ ਇਲਾਕਾ ਆ, ਵੈਨਕੂਵਰ ਨੂੰ ਲਓ, ਐਬਸਫੋਰਡ ਤੱਕ ਲੈ ਲਓ, ਜਿਹੜਾ ਇੱਕੋ ਇੱਕ ਫਿਊਨਰਲ ਹੋਮ ਆ ਪੰਜਾਬੀਆਂ ਦਾ ਆਪਣਾ ਸੀਗਾ, ਜਿਹੜਾ ਕਿ Five Rivers Community Services Society ਵੱਲੋਂ ਚਲਾਇਆ ਜਾਂਦਾ, ਜਿਹਨੂੰ ਆਪਾਂ ਅਕਸਰ River Side Funeral Home Hopcourt Road Delta ਵਾਲਾ ਕਹਿ ਦਿੰਦੇ ਆ। ਉਸ ਤੋਂ ਬਾਅਦ ਦੇ ਵਿੱਚ ਕੀ ਹੋਇਆ ਕਿ ਐਬਸਫੋਰਡ ਦੇ ਵਿੱਚ ਫਰੇਜ਼ਰ ਰਿਵਰ ਇੱਕ ਫਿਊਨਰਲ ਹੋਮ ਬਣ ਗਿਆ। ਜਿਹੜੇ ਉਸ ਇਲਾਕੇ ਦੇ ਲੋਕ ਸੀਗੇ, ਐਬਸਫੋਰਡ ਮਿਸ਼ਨ ਚਲਾਵੇ ਕਦੇ ਉੱਧਰ ਫਿਊਨਰਲ ਕਰਨ ਲੱਗ ਪਏ, ਇਵਨ ਲੈਂਗਲੀ ਵਾਲੇ ਵੀ ਕਈ ਉੱਧਰ ਜਾਣ ਲੱਗ ਪਏ। ਇਹ ਜਿਹੜਾ ਡੈਲਟਾ ਵਾਲਾ ਫਿਊਨਰਲ ਹੋਮ ਆ, ਵੱਡਾ ਤਾਂ ਬਹੁਤ ਆ, ਦੋ ਇਹਦੇ ਹਾਲ ਵੱਡੇ ਆ, ਉੱਪਰ ਇੱਕ ਛੋਟਾ ਹਾਲ ਆ, ਪਰ ਫਿਰ ਵੀ ਇਹ ਛੋਟਾ ਪੈਣ ਲੱਗ ਪਿਆ। ਆਬਾਦੀ ਬਹੁਤ ਵਧਣ ਦੇ ਕਰਕੇ ਵੀਕਐਂਡ ਦੇ ਉੱਤੇ ਮਿਲਦਾ ਨਹੀਂ ਹੈਗਾ, ਵੀਕ ਡੇ ਦੇ ਵਿੱਚ ਲੋਕਾਂ ਨੂੰ ਫਿਊਨਰਲ ਕਰਨ ਵਾਸਤੇ ਮਜਬੂਰ ਹੋਣਾ ਪੈਂਦਾ। ਸੁਸਾਇਟੀ ਦੇ ਕੋਲ ਪੈਸੇ ਆ, ਸੁਸਾਇਟੀ ਨੇ ਸੋਚਿਆ ਵੀ ਕਿਉਂ ਨਾ ਆਪਾਂ ਇੱਕ ਹੋਰ ਫਿਊਨਰਲ ਹੋਮ ਜਿਹੜਾ ਉਸਾਰ ਲਈਏ। ਇਹਦੇ ਵਾਸਤੇ ਜਗ੍ਹਾ ਦੀ ਚੋਣ ਸਰੀ ਵਿੱਚ ਕੀਤੀ ਗਈ। ਤਰਾਨਵੇਂ ਐਵਨਿਊ ਅਤੇ ਇੱਕ ਸੌ ਅਠਾਹਠ ਸਟਰੀਟ ਦੇ ਲਾਗੇ ਇਹ ਜਿਹੜਾ ਫਿਊਨਰਲ ਹੋਮ ਵਾਸਤੇ ਐਪਲੀਕੇਸ਼ਨ ਕਰ ਦਿੱਤੀ ਗਈ, ਜਗ੍ਹਾ ਲੈ ਲਈ ਗਈ। ਪਰ ਹੁਣ ਆਲੇ ਦੁਆਲੇ ਦੇ ਲੋਕ ਇਸ ਦਾ ਵਿਰੋਧ ਕਰਨ ਲੱਗੇ ਆ। ਉਹ ਲੋਕ ਕਹਿ ਰਹੇ ਆ, ਪੰਦਰਾਂ ਸੌ ਦੇ ਕਰੀਬ ਆਲੇ ਦੁਆਲੇ ਦੇ ਲੋਕਾਂ ਦੇ ਇੱਕ ਦਸਤਖਤਾਂ ਦੀ ਚਿੱਠੀ ਜਿਹੜੀ ਆ ਉਹ ਸਿਟੀ ਆਫ ਸਰੀ ਨੂੰ ਪਹੁੰਚਾਈ ਗਈ ਆ। ਉਹ ਇਹ ਕਹਿ ਰਹੇ ਆ ਕਿ ਸਾਨੂੰ ਸਰੀ ਦੇ ਵਿੱਚ ਇੱਕ ਫਿਊਨਰਲ ਹੋਮ ਤਾਂ ਹੋਰ ਚਾਹੀਦਾ ਆ ਭਾਈਚਾਰੇ ਨੂੰ, ਕਿਉਂਕਿ ਇਹਦੀ ਲੋੜ ਆ। ਤੇ ਇਹ ਜਿਹੜੇ ਪੰਦਰਾਂ ਸੌ ਦਸਤਖਤ ਕਰਨ ਵਾਲੇ ਉਹਨਾਂ ਚੋਂ ਵੱਡੀ ਗਿਣਤੀ ਪੰਜਾਬੀਆਂ ਦੀ ਆ। ਪਰ ਉਹ ਕਹਿੰਦੇ ਵੀ ਸਾਡੇ ਗੁਆਂਢ ਨਹੀਂ ਚਾਹੀਦਾ ਇਹ, ਇਹਨੂੰ ਕਿਤੇ ਬਾਹਰ-ਬਾਹਰ ਕਿਤੇ ਬਣਾਓ ਜਿੱਥੇ ਰੈਜ਼ੀਡੈਂਸ਼ੀਅਲ ਏਰੀਆ ਨਾ ਹੋਵੇ। ਸੋ ਜਿਹੜਾ ਡੈਲਟਾ ਵਾਲਾ ਫਿਊਨਰਲ ਹੋਮ ਆ, ਜਿਹੜਾ ਐਬਸਫੋਰਡ ਵਾਲਾ ਫਿਊਨਰਲ ਹੋਮ ਆ, ਉਹ ਸ਼ਹਿਰ ਤੋਂ ਬਾਹਰ ਆ, ਰੈਜ਼ੀਡੈਂਸ਼ੀਅਲ ਆਬਾਦੀ ਵਿੱਚ ਨਹੀਂ ਆ। ਪਰ ਜਿਹੜੇ ਪਹਿਲੇ ਫਿਊਨਰਲ ਹੋਮ ਸੀ, ਚਾਹੇ ਵੈਨਕੂਵਰ ਵਾਲਾ ਆਪਾਂ ਕਹਿ ਲਈਏ ਫਰੇਜ਼ਰ ਸਟਰੀਟ ਦੇ ਉੱਤੇ ਜਿੱਥੇ ਲੋਕ ਸੰਸਕਾਰ ਕਰਦੇ ਸੀ ਸਭ ਤੋਂ ਪਹਿਲਾਂ, ਜਾਂ ਵੈਲੀ ਵਿਊ ਫਿਊਨਰਲ ਹੋਮ ਸਰੀ ਵਾਲੇ ਦੀ ਗੱਲ ਕਰ ਲਈਏ ਜਿਹੜਾ ਇੱਕ ਸੌ ਚੁਤਾਲੀ ਸਟਰੀਟ ਅਤੇ ਬਹੱਤਰ ਐਵਨਿਊ ਤੇ ਆ, ਇਹ ਦੋਨੋਂ ਰਿਹਾਇਸ਼ੀ ਇਲਾਕਿਆਂ ਵਿੱਚ ਸੀਗੇ। ਪਰ ਹੁਣ ਇਹ ਤੀਜਾ ਜਿਹੜਾ ਵੱਡਾ ਫਿਊਨਰਲ ਹੋਮ ਬਣਨਾ ਆ, ਜਿਹਦੇ ਵਾਸਤੇ ਸੁਸਾਇਟੀ ਜ਼ੋਰ ਲਾ ਰਹੀ ਆ, ਉਹਦਾ ਲੋਕ ਵਿਰੋਧ ਕਰਨ ਲੱਗਿਆ ਵੀ ਇਹ ਰੈਜ਼ੀਡੈਂਸ਼ੀਅਲ ਇਲਾਕੇ ਵਿੱਚ ਨਹੀਂ ਚਾਹੀਦਾ, ਇਹਨੂੰ ਇੱਥੋਂ ਮੂਵ ਕੀਤਾ ਜਾਵੇ। ਸੋ ਹੁਣ ਇਹ ਸਿਟੀ ਆਫ ਸਰੀ the council ਨੇ ਡਿਸਾਈਡ ਕਰਨਾ ਕਿ ਉਹ ਇਹਨੂੰ ਬਣਾਉਣ ਲਈ ਇੱਥੇ ਹਰੀ ਝੰਡੀ ਦਿੰਦੇ ਆ ਜਾਂ ਨਹੀਂ ਦਿੰਦੇ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Canada ਦੇ ਵਿੱਚ Punjabi ਨੌਜਵਾਨਾਂ ਦੀਆਂ ਮੌਤਾਂ ਦੀ। ਪਹਿਲਾਂ ਸਾਰਨੀਆ ਅੰਟਾਰੀਓ ਦਾ ਸ਼ਹਿਰ ਆ, ਉੱਥੇ ਇੱਕ ਗੁਰਸੀਸ ਸਿੰਘ ਨਾਂ ਦਾ ਨੌਜਵਾਨ ਬਾਈ ਸਾਲ ਦਾ, ਉਹਦੇ ਨਾਲ ਰੂਮਮੇਟ ਵਜੋਂ ਰਹਿ ਰਿਹਾ ਇੱਕ ਛੱਤੀ ਸਾਲਾਂ ਦੇ ਗੋਰੇ ਨੇ ਚਾਕੂ ਮਾਰ-ਮਾਰ ਕੇ ਮਾਰ ਦਿੱਤਾ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਫਿਰ ਬਰੈਂਪਟਨ ਤੋਂ ਖਬਰਾਂ ਆਈਆਂ। ਬਰੈਂਪਟਨ ਦੇ ਵਿੱਚ ਖਬਰ ਇਹ ਆਈ ਕਿ ਨੌਜਵਾਨ ਦੋ ਜਿਹੜੇ ਆ ਸਨੋ ਦੇ ਉੱਤੇ, ਸਨੋ ਪਈ ਹੋਈ ਸੀ ਗੱਡੀ ਤੇ, ਡਰਾਈਵੇ ਵਿੱਚ ਸਾਫ਼ ਕਰ ਰਹੇ ਸੀਗੇ ਤੇ ਉਹਨਾਂ ਦੇ ਉੱਤੇ ਇੱਕ ਗੱਡੀ ਨੇ ਆ ਕੇ ਰੋਕ ਕੇ ਉਹਨਾਂ ਗੋਲੀਆਂ ਚਲਾਈਆਂ।
ਦੋ ਜਣਿਆਂ ਦੇ ਗੋਲੀਆਂ ਲੱਗੀਆਂ, ਦੋਨੇ ਸਕੇ ਭਰਾ ਸੀਗੇ। ਜਿਹੜਾ ਤੁਸੀਂ ਮੁੰਡਾ ਦੇਖ ਰਹੇ ਆ ਕਾਲੀ ਹੁੱਡੀ ਵਾਲਾ, ਇਹਦਾ ਨਾਂ ਜਿਹੜਾ ਜੀ ਉਹ ਪ੍ਰਿਤਪਾਲ ਸਿੰਘ ਦੱਸਿਆ ਗਿਆ, ਜਦੋਂ ਕਿ ਦੂਜਾ ਜਿਹੜਾ ਜ਼ਖਮੀ ਹੋਇਆ ਇਹਦੀ ਪਛਾਣ ਖੁਸ਼ਵੰਤਪਾਲ ਸਿੰਘ ਵਜੋਂ ਹੋਈ ਆ। ਦੋਵੇਂ ਸਕੇ ਭਰਾ ਆ, ਤਰਨਤਾਰਨ ਜ਼ਿਲ੍ਹੇ ਨਾਲ ਬਿਲੋਂਗ ਕਰਦੇ ਆ, ਨੌਸ਼ਹਿਰਾ ਪੰਨੂਆਂ ਦੇ ਕੋਲ ਪਿੰਡ ਇਹਨਾਂ ਦਾ ਆਨੰਦਪੁਰ ਦੱਸਿਆ ਗਿਆ ਆ ਤੇ ਇਹ ਬਰੈਂਪਟਨ 'ਚ ਰਹਿ ਰਹੇ ਸੀਗੇ। ਸੋ ਇਹਨਾਂ ਦੀ ਮੌਤ ਕਿਉਂ ਕੀਤੀ ਗਈ, ਮਾਰਿਆ ਕਿਉਂ ਗਿਆ, ਇਹਦੇ ਬਾਰੇ ਹਜੇ ਪੁਲਿਸ ਵੀ ਕੁਝ ਨਹੀਂ ਦੱਸ ਰਹੀ। ਕੁਝ ਸੂਤਰ ਇਹ ਕਹਿ ਰਿਹਾ ਕਿ ਮਿਸਟੇਕਨ ਆਇਡੈਂਟੀਟੀ ਦਾ ਮਸਲਾ ਸੀ, ਮਾਰਨ ਕਿਸੇ ਹੋਰ ਨੂੰ ਆਏ ਸੀਗੇ, ਗੋਲੀਆਂ ਇਹਨਾਂ ਦੇ ਉੱਤੇ ਚਲਾ ਦਿੱਤੀਆਂ। ਪਰ ਇਸ ਹਮਲੇ ਵਿੱਚ ਦੋਨਾਂ ਭਰਾਵਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਆ, ਦੂਜਾ ਜ਼ਖਮੀ ਹੋਇਆ। ਤੀਜੀ ਘਟਨਾ ਜਿਹੜੀ ਵਾਪਰੀ ਆ ਲਗਾਤਾਰ, ਉਹ ਐਡਮਿੰਟਨ ਵਿੱਚ ਵਾਪਰੀ ਆ। ਆਹ ਨੌਜਵਾਨ ਜਿਹੜੀ ਤੁਸੀਂ ਫੋਟੋ ਦੇਖ ਰਹੇ ਆ, ਇਹ ਸੀਸੀਟੀਵੀ ਦੇ ਵਿੱਚੋਂ ਸਾਨੂੰ ਮਿਲੀ ਆ, ਹਜੇ ਤੱਕ ਇਹਦਾ ਨਾਂ ਨਹੀਂ ਪਤਾ ਲੱਗਿਆ। ਇੰਨਾ ਜ਼ਰੂਰ ਪਤਾ ਲੱਗਾ ਪੁਲਿਸ ਵੱਲੋਂ ਕਿ ਐਡਮਿੰਟਨ ਦੇ ਵਿੱਚ ਜਿਹੜਾ ਅੱਜ ਵੱਡੇ ਤੜਕੇ ਕਤਲ ਹੋਇਆ ਇੱਕ ਨੌਜਵਾਨ, ਉਹਦੀ ਉਮਰ ਵੀਹ ਸਾਲ ਆ, ਉਹ ਇਹ ਸੀਗਾ। ਐਡਮਿੰਟਨ ਦੀ ਇੱਕ ਸੌ ਸੱਤ ਐਵਨਿਊ ਅਤੇ ਇੱਕ ਸੌ ਛੇ ਸਟਰੀਟ ਦੇ ਉੱਤੇ ਇੱਕ ਅਪਾਰਟਮੈਂਟ ਕੰਪਲੈਕਸ ਵਿੱਚ ਗੋਲੀਆਂ ਮਾਰ ਕੇ ਇਸ ਨੌਜਵਾਨ ਨੂੰ ਕਤਲ ਕੀਤਾ ਗਿਆ। ਵੀਹ ਸਾਲਾਂ ਦਾ ਇਹ ਸਿੱਖ ਨੌਜਵਾਨ ਸਿਕਿਉਰਿਟੀ ਗਾਰਡ ਵਜੋਂ ਕੰਮ ਕਰਦਾ ਸੀ ਅਤੇ ਕੰਮ ਕਰਕੇ ਘਰ ਹਜੇ ਪਰਤਿਆ ਸੀ ਕਿ ਇਹਦੇ ਗੋਲੀਆਂ ਮਾਰ ਦਿੱਤੀਆਂ ਗਈਆਂ। ਸੋ ਇਹ ਮਾਮਲਾ ਕਿਸ ਤਰ੍ਹਾਂ ਦਾ ਰਿਲੇਟਡ ਹੈ, ਇਹਦੇ ਬਾਰੇ ਪੁਲਿਸ ਨੇ ਹਾਲੇ ਕੋਈ ਜਾਣਕਾਰੀ ਨਹੀਂ ਦਿੱਤੀ। ਇਸ ਤੋਂ ਪਹਿਲਾਂ ਵੀ ਐਡਮਿੰਟਨ ਦੇ ਵਿੱਚ ਇੱਕ ਟਿਮ ਹਾਰਟਨ 'ਚ ਕੰਮ ਕਰਦਾ ਨੌਜਵਾਨ ਜਿਹੜਾ ਉਹ ਜਿਹੜਾ ਬਲੇਡ ਕਟਰ ਹੁੰਦਾ ਬਕਸੇ ਵੱਢਣ ਵਾਲਾ, ਉਹ ਮਾਰ ਮਾਰ ਕੇ ਮਾਰ ਦਿੱਤਾ ਗਿਆ ਸੀ। ਸੋ ਇਹ ਮੌਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਆ। ਸੋ ਐਡਮਿੰਟਨ ਦਾ ਜਿਹੜਾ ਭਾਈਚਾਰਾ ਉਹ ਕਾਫੀ ਇਸ ਵੇਲੇ ਜਿਹੜਾ ਸਖਤੇ ਵਿੱਚ ਆ, ਸਦਮੇ ਵਿੱਚ ਆ। ਇਹ ਘਟਨਾ ਜਿਹੜੀ ਆ ਉਹ ਅੱਜ ਸਵੇਰੇ ਸਾਢੇ ਬਾਰਾਂ ਵਜੇ ਦੇ ਕਰੀਬ ਸੈਂਟਰਲ ਮਕਡੂਗਲ ਬਿਲਡਿੰਗ, ਜਿਹੜੀ ਕਿ ਇੱਕ ਸੌ ਛੇ ਐਵਨਿਊ ਅਤੇ ਇੱਕ ਸੌ ਛੇ ਸਟਰੀਟ ਅਤੇ ਇੱਕ ਸੌ ਸੱਤ ਐਵਨਿਊ ਦੇ ਲਾਗੇ ਆ ਵਾਪਰੀ ਆ। ਇਸ ਸੰਬੰਧੀ ਹੋਰ ਜਾਣਕਾਰੀ ਦੀ ਹੱਲੇ ਉਡੀਕ ਕੀਤੀ ਜਾ ਰਹੀ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੰਗਲੈਂਡ ਦੀ, ਤਾਂ ਇੰਗਲੈਂਡ ਦੇ ਵਿੱਚ ਇੱਕ ਵੱਡਾ ਨਾਂ ਆ ਲਾਰਡ ਰੰਮੀ ਰੇਂਜਰ। ਇਹ ਭਾਰਤੀ ਮੂਲ ਦਾ ਇੱਕ ਬਹੁਤ ਅਮੀਰ ਵਿਅਕਤੀ ਹੈ, ਜਿਹੜਾ ਕਿ ਕੰਜ਼ਰਵੇਟਿਵ ਪਾਰਟੀ ਦੇ ਨਾਲ, ਟੋਰੀ ਪਾਰਟੀ ਨਾਲ ਜੁੜਿਆ ਰਿਹਾ, ਉਹਨਾਂ ਨੂੰ ਵੱਡੇ ਵੱਡੇ ਲੋਨ ਵੀ ਦਿੰਦਾ ਰਿਹਾ। ਮੋਦੀ ਦਾ ਬਹੁਤ ਵੱਡਾ ਭਗਤ ਆ, ਹਿੰਦੂਤਵੀਆਂ ਦਾ ਬਹੁਤ ਵੱਡਾ ਸਪੋਰਟਰ ਆ, ਅਕਸਰ ਸਿੱਖਾਂ ਬਾਰੇ ਬਹੁਤ ਹੀ ਗਲਤ ਟਿੱਪਣੀਆਂ ਕਰਦਾ ਰਹਿੰਦਾ। ਕਿਸਾਨ ਮੋਰਚੇ ਵੇਲੇ ਵੀ ਇਹਨੇ ਸਿੱਖਾਂ ਦੇ ਖਿਲਾਫ ਬੜੀਆਂ ਬੇਹੁਦਾ ਟਿੱਪਣੀਆਂ ਕੀਤੀਆਂ ਸੀਗੀਆਂ। ਇਹਦੀ ਸ਼ਿਕਾਇਤ ਜਿਹੜੀ ਉੱਪਰ ਤੱਕ ਗਈ ਹੋਈ ਸੀ। ਇੰਗਲੈਂਡ ਦੀ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਸਨਮਾਨ ਦਿੱਤਾ ਜਾਂਦਾ, ਜਿਹਨੂੰ ਕਿ Commander of the Order of British Empire C B E ਕਿਹਾ ਜਾਂਦਾ। ਜਿਵੇਂ Canada ਦੇ ਵਿੱਚ ਆਰਡਰ ਆਫ Canada ਦਿੱਤਾ ਜਾਂਦਾ, ਇੱਦਾਂ ਇੰਗਲੈਂਡ ਦੇ ਵਿੱਚ Commander of the Order of British Empire ਇੱਕ ਵੱਡਾ ਅਵਾਰਡ ਆ। ਵੀਹ ਸੌ ਸੋਲਾਂ ਦੇ ਵਿੱਚ ਇਹਨੂੰ ਦਿੱਤਾ ਗਿਆ ਸੀਗਾ। ਇਹਦੇ ਖਿਲਾਫ ਸ਼ਿਕਾਇਤਾਂ ਬਹੁਤ ਗਈਆਂ ਵੀ ਇਹ ਸਿੱਖਾਂ ਦੇ ਖਿਲਾਫ ਬਹੁਤ ਬੇਹੁਦਾ ਟਿੱਪਣੀਆਂ ਕਰਦਾ, ਇਸ ਤੋਂ ਇਲਾਵਾ ਪਾਕਿਸਤਾਨੀਆਂ ਦੇ ਉਲਟ ਬੋਲਦਾ। ਇੱਥੋਂ ਤੱਕ ਇੱਕ ਪੱਤਰਕਾਰ ਆ ਪੂਨਮ ਜੋਸ਼ੀ, ਜਿਹੜੀ ਕਿ ਇੰਗਲੈਂਡ ਵਿੱਚੋਂ ਲਿਖਦੀ ਆ, ਵੈਸੇ ਭਾਰਤੀ ਮੂਲ ਦੀ ਆ, ਹਿੰਦੂ ਆ ਆਪ ਵੀ, ਪਰ ਉਹ ਹਿੰਦੂਤਵੀਆਂ ਦੀ ਇਹ ਬਹੁਤ ਬਖੀਏ ਉਧੇੜਦੀ ਆ। ਮੋਦੀ ਹੁਣਾਂ ਦੇ, ਸੰਘੀਆਂ ਹੁਣਾਂ ਦੇ ਖਿਲਾਫ ਬਹੁਤ ਨੈਰੇਟਿਵ ਚਲਾਉਂਦੀ ਆ। ਸੋ ਉਹਦੇ ਉਲਟ ਵੀ ਇਹਨੇ ਬਹੁਤ ਗਲਤ ਬਿਆਨਬਾਜ਼ੀ ਕੀਤੀ ਸੀਗੀ। ਸੋ ਸਿੱਟੇ ਵਜੋਂ ਇਹ ਹੋਇਆ ਕਿ ਇੰਗਲੈਂਡ ਦੇ ਕਿੰਗ ਜਿਹੜੇ ਚਾਰਲਸ ਨੇ ਇਸ ਵੇਲੇ, ਉਹਨਾਂ ਨੇ ਇਹਨੂੰ ਦਿੱਤਾ ਹੋਇਆ ਸਨਮਾਨ ਜਿਹੜਾ ਉਹ ਵਾਪਸ ਲੈ ਲਿਆ, ਸਨਮਾਨ ਇਹ ਤੋਂ ਖੋਹ ਲਿਆ ਗਿਆ। ਸੋ ਅੱਜ ਇਹ ਕਾਫੀ ਤਕਲੀਫ ਵਿੱਚ ਆ, ਬਹੁਤ ਰੌਲਾ ਪਾ ਰਿਹਾ ਕਿ ਮੇਰੇ ਨਾਲ ਧੱਕਾ ਹੋਇਆ, ਪਰ ਇਹਦੀ ਜ਼ੁਬਾਨ ਜਿਹੜੀ ਆ ਉਹਦੇ ਕਰਕੇ ਇਹਦੇ ਕੋਲੋਂ ਇਹ ਅਵਾਰਡ ਵਾਪਸ ਲਿਆ ਗਿਆ। ਭਾਰਤੀ ਰਾਸ਼ਟਰਪਤੀਆਂ ਦਾ ਹੱਥ ਟੋਕਾ ਬਹੁਤ ਹੀ ਜ਼ਹਿਰੀਲੀ ਭਾਸ਼ਾ ਸਿੱਖਾਂ ਦੇ ਖਿਲਾਫ ਬੀਤੇ ਵਿੱਚ ਵਰਤਦਾ ਰਿਹਾ। ਜਿਵੇਂ ਮੈਂ ਦੱਸਿਆ ਕਿ ਕਿਸਾਨ ਮੋਰਚੇ ਵੇਲੇ ਤਾਂ ਇਹਨੇ ਵਿਰੋਧ ਵਾਲੀ ਸਿਖਰੇ ਕਰ ਦਿੱਤੀ ਸੀਗੀ ਤੇ ਹੁਣ ਛਿਹੱਤਰ ਸਾਲ ਦੀ ਉਮਰ ਆ, ਅਖੀਰ ਦੇ ਵਿੱਚ ਜਾ ਕੇ ਸਿਰ ਸਵਾਹ ਪਵਾ ਲਈ ਆ। ਜਿਹੜਾ ਰਾਜੇ ਵੱਲੋਂ ਦਿੱਤਾ ਹੋਇਆ ਸਨਮਾਨ ਆ ਉਹ ਰਾਜੇ ਨੇ ਹੀ ਵਾਪਸ ਲੈ ਲਿਆ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਇੱਕ ਸਿੱਖ ਪ੍ਰਚਾਰਕ ਤੇ ਹੋਏ ਹਮਲੇ ਦੀ। ਗਿਆਨੀ ਲਖਵਿੰਦਰ ਸਿੰਘ ਖਾਲਸਾ ਜ਼ਿਲ੍ਹਾ ਗੁਰਦਾਸਪੁਰ ਦੇ ਨਾਲ ਸੰਬੰਧਿਤ ਇੱਕ ਸੰਪਰਦਾਈ ਪ੍ਰਚਾਰਕ ਆ। ਬੰਬਈ ਦੇ ਵਿੱਚ ਉਹ ਸਿੱਖਾਂ ਦੇ ਨਾਲ ਪ੍ਰਚਾਰ ਕਰਨ ਵਾਸਤੇ ਉੱਥੇ ਗਏ ਹੋਏ ਸੀਗੇ। ਉਹਨਾਂ ਦੇ ਸਾਥੀਆਂ ਨੇ ਦੋਸ਼ ਲਾਇਆ ਕਿ ਬਾਬਾ ਧੁੰਮਾ ਦੇ ਸਾਥੀਆਂ ਵੱਲੋਂ ਉਹਨਾਂ ਦੇ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ। ਸੋ ਲਖਵਿੰਦਰ ਸਿੰਘ ਖਾਲਸਾ ਜਿਹੜੇ ਕਿ ਬੰਬਈ ਏਅਰਪੋਰਟ ਤੋਂ ਫਲਾਈਟ ਲੈ ਕੇ Punjab ਆਉਣ ਵਾਸਤੇ ਇੱਕ ਟੈਕਸੀ ਕਰਕੇ ਜਾ ਰਹੇ ਸੀ, ਉਹਨਾਂ ਦੇ ਉੱਤੇ ਇਹ ਦੋਸ਼ ਲਾਇਆ ਗਿਆ ਹੈ ਉਹਨਾਂ ਦੇ ਸਾਥੀਆਂ ਵੱਲੋਂ ਕਿ ਜਸਪਾਲ ਸਿੰਘ ਸਿੱਧੂ, ਹਰਭਜਨ ਸਿੰਘ ਪੱਪੂ ਅਤੇ ਉਹਨਾਂ ਦੇ ਕਰੀਬੀ ਪੱਚੀ ਤੀਹ ਸਾਥੀਆਂ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ, ਖਾਸ ਕਰਕੇ ਸੱਟ ਸਿਰ ਦੇ ਵਿੱਚ ਜਿਹੜੇ ਟਾਂਕੇ ਲੱਗੇ ਆ। ਸੋ ਲਖਵਿੰਦਰ ਸਿੰਘ ਖਾਲਸਾ ਕਹਿੰਦੇ ਆ ਕਿ ਉਹਨਾਂ ਨੇ ਬੀਤੇ ਦਿਨੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਦਾ ਇਸ ਗੱਲੋਂ ਵਿਰੋਧ ਕੀਤਾ ਸੀ ਕਿਉਂਕਿ ਉਹਨਾਂ ਨੇ ਭਾਜਪਾ ਦੀ ਹਮਾਇਤ ਕੀਤੀ ਸੀ। ਆਪਾਂ ਸਾਰੇ ਜਾਣਦੇ ਹਾਂ ਕਿ ਮਹਾਰਾਸ਼ਟਰ ਦੇ ਵਿੱਚ ਚੋਣਾਂ ਤੋਂ ਪਹਿਲਾਂ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਨੇ ਉੱਥੋਂ ਦੇ ਸਿੱਖਾਂ ਨੂੰ ਭਾਜਪਾ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਸੀਗੀ, ਸ਼ਰੇਆਮ ਅਪੀਲ ਕੀਤੀ ਸੀਗੀ। ਇਹਦਾ ਸਿੱਖ ਹਲਕਿਆਂ ਵੱਲੋਂ ਕਾਫੀ ਵਿਰੋਧ ਹੋਇਆ ਸੀਗਾ। Canada, ਅਮਰੀਕਾ ਦੇ ਵਿੱਚ ਅਨੇਕਾਂ ਸੁਸਾਇਟੀਆਂ ਨੇ ਉਹਨਾਂ ਦੇ ਬਾਈਕਾਟ ਦੀ ਕਾਲ ਦਿੱਤੀ ਸੀਗੀ। ਭਾਰਤ ਵਿੱਚ, Punjab ਦੇ ਵਿੱਚ ਵੀ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਦਾ ਵਿਰੋਧ ਕੀਤਾ ਸੀਗਾ, ਜਿਨ੍ਹਾਂ ਵਿੱਚੋਂ ਲਖਵਿੰਦਰ ਸਿੰਘ ਖਾਲਸਾ ਵੀ ਸ਼ਾਮਲ ਸੀ। ਸੋ ਜਿਹੜੇ ਪ੍ਰਚਾਰਕ ਦੇ ਸਾਥੀ ਆ ਉਹ ਕਹਿੰਦੇ ਕਿ ਇਹ ਹਮਲਾ ਬਾਬੇ ਧੁੰਮੇ ਦੇ ਸਾਥੀਆਂ ਵੱਲੋਂ ਕਰਵਾਇਆ ਗਿਆ ਆ, ਕਿਉਂਕਿ ਲਖਵਿੰਦਰ ਸਿੰਘ ਖਾਲਸਾ ਨੇ ਬਾਬੇ ਧੁੰਮੇ ਨੂੰ ਵੱਲੋਂ ਭਾਜਪਾ ਨੂੰ ਹਮਾਇਤ ਦੇਣ ਦਾ ਵਿਰੋਧ ਕੀਤਾ ਸੀਗਾ। ਅਖੀਰ ਦੇ ਵਿੱਚ ਗੱਲਬਾਤ ਕਰੀਏ ਕਿਸਾਨ ਮੋਰਚੇ ਦੀ। ਕਿਸਾਨ ਮੋਰਚਾ ਵੀਹ ਸੌ ਚੌਵੀ ਦਿੱਲੀ ਕੂਚ ਦੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਗਈਆਂ ਸੀ। ਇੱਕ ਸੌ ਇੱਕ ਕਿਸਾਨਾਂ ਦਾ ਜਥਾ ਹਰਿਆਣਾ ਦਾ ਬਾਰਡਰ ਟੱਪਣ ਲੱਗਾ ਸੀਗਾ ਸ਼ੰਭੂ ਵਾਲਾ, ਜਦੋਂ ਮੋਹਰਿਓਂ ਪਾਣੀ ਦੀਆਂ ਤੋਪਾਂ ਦੇ ਨਾਲ ਅਤੇ ਨਾਲ ਦੀ ਨਾਲ ਟੀਅਰ ਗੈਸ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਹਰਿਆਣਾ ਪੁਲਿਸ ਵੱਲੋਂ ਕੀਤਾ ਗਿਆ। ਸਿੱਟੇ ਵਜੋਂ ਚੌਦਾਂ ਤੋਂ ਵੱਧ ਕਿਸਾਨ ਜ਼ਖਮੀ ਹੋਏ, ਜਿਨ੍ਹਾਂ ਵਿੱਚ ਕਿਸਾਨ ਆਗੂ ਸਰਜੀਤ ਸਿੰਘ ਫੂਲ ਵੀ ਸ਼ਾਮਲ ਆ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅਗਲਾ ਜਥਾ ਫਿਰ ਅੱਠ ਦਸੰਬਰ ਨੂੰ ਦਿੱਲੀ ਕੂਚ ਦੀ ਤਿਆਰੀ ਕਰੇਗਾ। ਬੇਸ਼ੱਕ ਸਾਡੇ ਤੇ ਲਗਾਤਾਰ ਹਮਲੇ ਕੀਤੇ ਜਾ ਰਹੇ ਆ, ਕਿਸਾਨਾਂ ਦੇ ਹੌਸਲੇ ਬੁਲੰਦ ਆ, ਅਸੀਂ ਪੁਰਜ਼ੋਰ ਦਿੱਲੀ ਕੂਚ ਕਰਨ ਦਾ ਪ੍ਰੋਗਰਾਮ ਜਿਹੜਾ ਆ ਉਹ ਉਲੀਕੀ ਰੱਖਾਂਗੇ ਜਿੰਨਾ ਚਿਰ ਸਫਲ ਨਹੀਂ ਹੁੰਦੇ। ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੇ Punjab ਚੈਪਟਰ ਨੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ ਹੋਈ ਸਖਤਾਈ, ਉਹਨਾਂ ਦੇ ਕੀਤੇ ਗਏ ਹਮਲੇ ਦੀ ਨਿਖੇਧੀ ਕੀਤੀ ਹੈ ਤੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਮਸਲਾ ਗੱਲਬਾਤ ਦੇ ਨਾਲ ਨਜਿੱਠ ਲਿਆ ਜਾਵੇ, ਵਰਨਾ ਹਾਲਾਤ ਪਹਿਲਾਂ ਵਰਗੇ ਹੋ ਸਕਦੇ ਆ। ਇੱਥੇ ਆਪਾਂ ਇਸ ਹਫ਼ਤੇ ਦਾ ਅਖੀਰਲਾ ਪ੍ਰੋਗਰਾਮ ਮੁਕਾਉਂਦੇ ਆ।
ਸੋਮਵਾਰ ਫਿਰ ਤੁਹਾਡੇ ਦਰਸ਼ਨ ਕਰਾਂਗੇ ਜੀ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।